ਉਹ ਕੁਝ ਛੋਟੇ ਬੱਚੇ ਵੀ ਨੇ, ਕੈਮਰਾਮੈਨ ਮੈਂ ਕਹਾਂਗਾ ਥੋੜਾ ਲਾਗੇ ਆ ਜਾਓ। क्या नाम है?
मोहित।
मोहित, कैसे मदद करते हो अपने माता पिता के साथ? क्या क्या बनाते हो?
गुब्बारे बनाते हैं।
गुब्बारे कैसे बनते हैं? गुब्बारे बताओ।
ऐसे।
अच्छा, कितने गुब्बारे बनाए आज?
बहुत बनाए।
बहुत बनाए?
हाँ।
स्कूल जाने का मन नहीं करता?
नहीं।
अच्छा, पढ़ाई नहीं करना चाहते?
पढ़ाई तो करना चाहते, पर इतने पैसे ही नहीं है हमारे।
ਅੱਛਾ, ਪੈਸੇ ਨਹੀਂ ਹੈ। ਸੋ ਬੜੇ ਭਾਵੁਕ ਪਲ ਆ, ਬੱਚਾ ਕਹਿੰਦਾ ਕਿ ਪੜਨਾ ਜਿਹੜਾ ਵਾ ਉਹ ਮੈਂ ਚਾਹਨਾ ਵਾ, ਲੇਕਿਨ ਘਰ ਦੀ ਮਜਬੂਰੀ ਆ ਕਿ ਅ, ਪੜਾਇਆ ਨਹੀਂ ਜਾਂਦਾ। ਤੁਸੀਂ ਜੁੜ ਚੁੱਕੇ ਹੋ Express news net ਦੇ ਨਾਲ। ਕੁਝ ਖਬਰਾਂ ਜਿਹੜੀਆਂ ਵਾ ਇਸ ਤਰ੍ਹਾਂ ਦੀਆਂ ਹੁੰਦੀਆਂ ਨੇ ਕਿ ਅਚਾਨਕ ਹੀ ਬਣ ਜਾਂਦੀਆਂ ਨੇ। ਸੋ ਮੈਂ ਇਸ ਵੇਲੇ ਗੁਰਦਾਸਪੁਰ ਦੇ ਸ਼੍ਰੀ ਰਾਧੇ ਸਵੀਟਸ ਦੇ ਬਿਲਕੁਲ ਕਰੀਬ ਆ ਔਰ ਅਚਾਨਕ ਮੇਰਾ ਧਿਆਨ ਪਿਆ ਵਾ ਔਰ ਮੈਂ ਦੇਖ ਰਿਹਾ ਕਿ ਸੜਕ ਦੇ ਉੱਤੇ ਇਹ ਛੋਟੇ ਛੋਟੇ ਬੱਚੇ ਜਿਹੜੇ ਆ ਔਰ ਇਹਨਾਂ ਦੇ ਨਾਲ ਫੈਮਲੀਜ਼ ਵਾ, ਇਹਨਾਂ ਨੇ ਤਰ੍ਹਾਂ ਤਰ੍ਹਾਂ ਦੇ ਡਿਜ਼ਾਈਨਰ ਟੁਆਇਜ਼ ਜਿਹੜੇ ਆ, ਖਿਡੌਣੇ ਲਗਾਏ ਹੋਏ ਆ ਔਰ ਲਗਾਤਾਰ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਜਿਹੜੇ ਆ ਅਹ ਇਹ ਸਾਰਾ ਸਮਾਨ ਜਿਹੜਾ ਵਾ ਆ ਉੱਪਰ ਵੀ ਮੈਂ ਕੈਮਰਾਮੈਨ ਨੂੰ ਕਵਾਂਗਾ ਦਿਖਾਓ, ਬਹੁਤ ਸ਼ਾਨਦਾਰ ਚੀਜ਼ਾਂ ਨੇ। ਔਰ ਜਿਸ ਤਰ੍ਹਾਂ ਗੁਬਾਰੇ ਵਗੈਰਾ ਵਾ, ਮਤਲਬ ਆਹ ਦੇਖੋ ਫੁੱਟਬਾਲ, ਜਿਹੜੀਆਂ ਚੀਜ਼ਾਂ ਆਪਾਂ ਬਚਪਨ ਦੇ ਵਿੱਚ ਆਪਣੇ ਮਾਤਾ ਪਿਤਾ ਦੇ ਨਾਲ ਜਾ ਕੇ ਅ, ਅਕਸਰ ਹੀ ਵਿਸਾਖੀ ਜਾਂ ਕੋਈ ਹੋਰ ਮੇਲਿਆਂ ਦੇ ਉੱਤੇ ਦੇਖਦੇ ਰਹੇ ਆ, ਉਹੀ ਚੀਜ਼ਾਂ ਅੱਜ ਗੁਰਦਾਸਪੁਰ ਦੇ ਵਿੱਚ ਫੇਰ ਲੱਗੀਆਂ ਨੇ। ਇਹ ਪੂਰਾ ਇੱਕ ਪਰਿਵਾਰ ਜਿਹੜਾ ਵਾ ਉਹ ਹੁਸ਼ਿਆਰਪੁਰ ਤੋਂ ਇਹ ਸਮਾਨ ਸੇਲ ਕਰਨ ਦੇ ਲਈ ਆਇਆ ਹੋਇਆ ਵਾ। ਇਹਨਾਂ ਦੇ ਬੱਚੇ ਵੀ ਇੱਥੇ ਬੜੇ ਖੁਸ਼ ਨੇ ਔਰ ਕਹਿ ਰਿਹਾ ਕਿ ਗੁਰਦਾਸਪੁਰ ਦੇ ਲੋਕੀ ਪਿਆਰ ਬੜਾ ਕਰਦੇ ਆ। ਆ ਦੇਖੋ, ਸਾਰੇ ਹੀ ਕਿੱਡੇ ਸੋਹਣੇ ਟੁਆਇਜ਼ ਨੇ ਔਰ ਇਹਨਾਂ ਤੋਂ ਬਣਾਏ ਜਾਂਦੇ ਆ। ਕੈਮਰਾਮੈਨ ਨੂੰ ਮੈਂ ਕਹੂੰਗਾ ਜਲਦੀ ਦੇ ਨਾਲ ਇੱਧਰ ਆਓ। ਆ ਦੇਖੋ, ਲਗਾਤਾਰ ਜਿਹੜਾ ਵਾ ਇਹਨਾਂ ਨੇ ਆਪਣੇ ਅ, ਇੱਕ ਕਿਸਮ ਦੇ ਸਟਾਲਸ ਲਗਾਏ ਹੋਏ ਆ। क्या नाम है आपका?
मंगली।
मंगली जी, ये बताइए कि ये कितने रोज के सेल हो रहे हैं गुब्बारे?
आज ही आई, आज ही। कल दुकान पहले दिन ही है जी।
पहला दिन ही है। तो किस तरह का माहौल लग रहा है यहाँ का?
माहौल तो ठीक है यहाँ का जी।
कितने साल हो गए आपको ये काम करते हुए?
इधर करते करते हो गए।
कितने?
बीस बाईस साल हो गए।
ਉਹ ਵੀਹ ਬਾਈ ਸਾਲਾਂ ਤੋਂ ਇਹ ਨੌਜਵਾਨ ਲੱਗਾ ਹੋਇਆ ਵਾ ਇਸ ਕੰਮ ਦੇ ਨਾਲ। ਅ, ਆਜੋ ਤੁਹਾਨੂੰ ਦਿਖਾਈਏ ਕਿ ਅਲੱਗ-ਅਲੱਗ ਤਰ੍ਹਾਂ ਦੇ ਟੁਆਇਜ਼ ਲੱਗੇ ਹੋਏ ਆ, ਛੋਟੇ ਬੱਚਿਆਂ ਦੀ ਬਹੁਤ ਪਸੰਦ ਆ। ਗੁਰਦਾਸਪੁਰ ਦੇ ਇਲਾਕੇ ਭਰ ਤੋਂ ਅ, ਲੋਕ ਵੱਡੀ ਗਿਣਤੀ 'ਚ ਆ ਰਹੇ ਆ। ਸੋ ਸੋਸ਼ਲ ਮੀਡੀਆ ਦਾ ਜ਼ਮਾਨਾ ਵਾ, ਇਹ ਪਰਿਵਾਰ ਇਹਨਾਂ ਚੀਜ਼ਾਂ ਦੀ ਅ, ਚੀਜ਼ਾਂ ਨੂੰ ਬਣਾਉਂਦੇ ਵੇਚਦੇ ਆ, ਨਾਲ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਵਾ ਅ, ਅ, ਪ੍ਰੋਗਰਾਮ ਹੀ ਦੇਖ ਰਹੇ ਆ। ਕੌਣ क्या देख रहे हो टीवी पे?
ये वाले देख रहे हैं।
प्रोग्राम देख।
ਉਹ ਲੈ, ਸੋ ਕੁਝ ਸਮਾਂ ਪਹਿਲਾਂ ਹੀ ਜਿਹੜਾ, ਦਿਖਾਇਓ ਦਿਖਾਇਓ ਦਿਖਾਇਓ, ਕੁਝ ਸਮਾਂ ਪਹਿਲਾਂ ਹੀ ਜਿਹੜਾ ਵਾ ਗੁਰਦਾਸਪੁਰ ਤੋਂ ਸੀਨੀਅਰ ਜਰਨਲਿਸਟ ਰੋਹਿਤ ਗੁਪਤਾ ਜੀ ਨੇ ਇੰਡੀਆ ਨਿਊਜ਼ ਜਿਹੜਾ ਟੀਵੀ ਦੇ ਵਿੱਚ ਇੱਕ ਸੌ ਸੋਲਾਂ ਨੰਬਰ ਤੇ ਚੱਲਦਾ ਵਾ, ਉੱਥੇ ਲਾਈਵ ਪ੍ਰੋਗਰਾਮ ਦਿਖਾਇਆ ਵਾ ਤੇ ਮੈਂ ਦੇਖ ਕੇ ਹੈਰਾਨ ਆ ਕਿ ਟੈਕਨੋਲੋਜੀ ਦਾ ਕਿੰਨਾ ਜ਼ਮਾਨਾ ਵਾ, ਇਹ ਲੋਕ ਆਰਾਮ ਨਾਲ ਵੇਖ ਕੇ ਤੇ ਕਿੰਨਾ ਇੰਜੋਏ ਕਰ ਰਹੇ ਆ। क्या खुश हो आप जो ये ਲਾਈਵ ਚੱਲ ਰਿਹਾ है आपका?
हाँ, ठीक है।
ਆਪੋ ਆਪਣੇ ਸਿਸਟਮ ਦੇ ਨਾਲ ਚੱਲ ਰਹੇ ਨੇ। ਸੋ ਅ, ਲਗਾਤਾਰ ਕੁਝ ਹੋਰ ਸਾਥੀ ਨੇ, ਅ, ਕੈਮਰਾਮੈਨ ਨੂੰ ਮੈਂ ਕਹਾਂਗਾ ਇੱਧਰ ਆਓ, ਦੇਖੋ ਕਿੰਨਾ ਸਮਾਨ ਜਿਹੜਾ ਵਾ ਉਹ ਉਹ ਇਸ ਅ, ਇੱਕ ਪਰਿਵਾਰ ਹੋਰ ਨੇ ਬਣਾਇਆ ਹੋਇਆ ਵਾ। ਲਗਾਤਾਰ ਇਹ ਤਰ੍ਹਾਂ ਤਰ੍ਹਾਂ ਦੇ ਪੰਛੀ ਨੇ ਔਰ ਐਰੋਪਲੇਨ ਲੱਗਦਾ ਕਿ ਜਹਾਜ਼ ਸ਼ਾਇਦ ਕੈਨੇਡਾ 'ਚ ਜਾਂਦਾ ਹੋਏ ਤੇ ਫਟਾਫਟ ਅਸੀਂ ਸਾਰੇ ਬਹਿ ਕੇ ਕੈਨੇਡਾ ਚੱਲ ਜਾਈਏ। ਏਅਰ ਇੰਡੀਆ ਦੀ ਉੱਪਰ ਇਹਨਾਂ ਨੇ ਲੋਗੋ ਵੀ ਦਿੱਤਾ ਦਾ ਵਾ। अ, बहन जी, क्या नाम है आपका?
रेखा।
ਰੇਖਾ, ਤੋ ਇਹ ਬ- ਅ, ਕਾਫੀ ਵੱਡਾ ਤੁਸੀਂ ਢੇਰ ਲਾਇਆ ਹੋਇਆ, ਕੀ ਕੀ ਚੀਜ਼ਾਂ ਬਣਾਉਂਦੇ ਹੋ?
ये ਖਿਲੋਣੇ बनाते हैं।
खिलौने। तो जैसे ये एरोप्लेन है, एक जहाज है, पंजाबियों की पहली पसंद है, हर कोई इसमें बैठ के बाहर जाना चाहता है।
हाँ, ਅੰਮ੍ਰਿਤਸਰ ਅੰਮ੍ਰਿਤਸਰ ਹੀ ਜਾਂਦੇ ਸਾਰੇ।
हाँ, जन
तो इसका क्या प्राइस है?
पचास रुपये।
पचास रुपए। ਸੋ ਦੋਸਤੋ, ਕੋਈ ਬਹੁਤ ਮਹਿੰਗੀ ਵੀ ਚੀਜ਼ ਨਹੀਂ ਹੈਗੀ, ਪੰਜਾਹ ਰੁਪਏ ਦੇ ਵਿੱਚ ਇੱਕ ਐਰੋਪਲੇਨ ਮਿਲ ਰਿਹਾ ਵਾ। और और दिखाओ क्या क्या है, पक्षी वगैरह बहुत हैं।
ਵਾਪਸੀ ਹੋ ਜਾਂਦਾ।
ये क्या है?
ये कबूतर है।
ओ रुक जाओ, रुक जाओ, ये क्या है? कबूतर। ਇਹ ਸਾਰੇ ਮਤਲਬ ਇਹਨਾਂ ਤੇ ਹਵਾ ਭਰੀ ਜਾਂਦੀ ਹੈ ਇਹਨਾਂ 'ਚ?
हवा भरती है, हवा भरने पड़ती है।
ਓਕੇ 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 ਤੇ ਕਿੱਦਾਂ ਦਾ गुरदासपुर के लोगों का कैसा रिस्पॉन्स है, कितना लोग खरीदारी कर रहे हैं?
पंप के नाल। नहीं नहीं, कोई कोई ले लेता है ना मेले में।
अच्छा, ले रहे हैं।
हाँ।
तो सारा साल ये काम चल जाता है आपका?
हाँ हाँ, चल जाता है हर साल।
हाँ, हर साल चलता है ना काम, फिर ये तो आते हैं ना हम।
जैसे जन्माष्टमी पर आप यहाँ आ गए, और कहाँ कहाँ जाते हैं, थोड़ा बताइए।
हाँ। अब इसके बाद अब बटाले जाएंगे जन्माष्टमी खत्म होके, फिर उसके बाद जलंधर।
अच्छा। जलंधर, अच्छा।
हाँ, फिर दशहरा लगाएंगे, फिर दिवाली में जाएंगे, फिर ऐसे मेले लगाते रहते हैं।
अच्छा, दशहरा। ओके, लगाते रहते हैं।
जब दो महीने लग कुछ काम नहीं रहता है ना, तो मजदूरी करके खाते हैं।
हाँ। ਓਕੇ। ਸੋ ਇਹ ਮਹਿਲਾ ਦਾ ਕਹਿਣਾ ਵਾ ਕਿ ਲਗਾਤਾਰ ਉਹ ਚਾਹੇ ਅ, ਜਨਮ ਅਸ਼ਟਮੀ ਆ ਅ, ਔਰ ਜਨਮ ਅਸ਼ਟਮੀ ਦੇ ਬਾਅਦ ਜਿਸ ਤਰ੍ਹਾਂ ਹੋਰ ਤਿਉਹਾਰ ਆ ਜਾਂਦੇ ਆ ਜਲੰਧਰ, ਬਟਾਲੇ ਦੇ ਬਾਅਦ, ਔਰ ਲਗਾਤਾਰ ਚੱਲਦੇ ਰਹਿੰਦੇ ਨੇ ਔਰ ਦੋ ਮਹੀਨੇ ਜਿਹੜੇ ਵਿੱਚ ਬਚਦੇ ਨੇ। भैया, क्या नाम है आपका?
के बाद।
आगे आ जाओ।
वरुण।
वरुण, तो जब दो महीने आपको कोई ये वाला काम मेले का नहीं मिलता तो उसमें क्या करते हैं आप?
मिस्त्री का काम कर लेता हूँ मैं।
मिस्त्री का कहाँ पर?
हाँ, जिनसे जो कोई लेके आ जाता है ना मेरे को, लेके चला जाता, मैं कर लेता हूँ।
तो वैसे आप मूल निवासी कहाँ के हैं?
वो ऐसा तो आप होशियारपुर रहने वाले, ऐसा वैन करा के रखे गुजरात में।
अच्छा, गुजरात के।
हाँ, अहमदाबाद साइड में।
ओके। सो मैं अ, छोटा बच्चा भी है। बेटा, क्या कहना चाहोगे टीवी पर?
हम कहना चाहेंगे।
कैसे है ये खिलौना आपका? बढ़िया है?
हाँ, बढ़िया है।
लोग खरीदने आए हैं क्या? बोलो लोगों को कि हमारे खिलौने खरीदने आओ।
हमारे हमारे खिलौने बहुत अच्छे हैं, खरीदना आ जाना।
ਸੋ ਬਹੁਤ ਵਧੀਆ ਇੱਥੇ ਮਾਹੌਲ ਆ। ਇਹ ਪਰਿਵਾਰ ਦਸ ਮਹੀਨੇ ਇਹ ਜਿਹੜਾ ਖਿਡੌਣੇ ਵੇਚਣ ਦਾ ਕੰਮ ਕਰਦੇ ਆ। ਪੰਜਾਹ ਰੁਪਏ ਦਾ ਇੱਕ ਖਿਡੌਣਾ ਵਾ, ਕੋਈ ਜ਼ਿਆਦਾ ਮਹਿੰਗਾ ਵੀ ਨਹੀਂ ਅੱਜ ਦੇ ਦੌਰ ਵਿੱਚ। ਔਰ ਦੋ ਮਹੀਨੇ ਜਿਹੜੇ ਬਚ ਜਾਂਦੇ ਆ, ਉਹ ਦੱਸ ਰਿਹਾ ਕਿ ਇਹ ਲੇਬਰ ਕਰਕੇ ਆਪਣਾ ਗੁਜ਼ਾਰਾ ਕਰਦੇ ਆ। ਸੋ ਗੁਰਦਾਸਪੁਰ ਸ਼ਹਿਰ ਦੇ ਲੋਕਾਂ ਲਈ ਵਧੀਆ ਖਬਰ ਆ ਤੇ ਦਫ਼ਤਰ ਲਾਗੇ ਸਟਾਲ ਲਗਾਇਆ ਵਾ। ਜਰੂਰ ਆ ਕੇ ਇੱਕ ਵਾਰ ਆਪਣੇ ਬੱਚਿਆਂ ਨੂੰ ਇਹ ਖਿਡੌਣੇ ਲੈ ਕੇ ਦਵੋ, ਤਾਂ ਜੋ ਬੱਚੇ ਵੀ ਘਰਾਂ ਦੇ ਵਿੱਚ ਬੈਠੇ ਮੋਬਾਈਲ ਦੇ ਇਲਾਵਾ ਕੁਝ ਹੋਰ ਚੀਜ਼ਾਂ ਦੇ ਨਾਲ ਵੀ ਖੇਡ ਸਕਣ। ਸੋ ਗੁਰਦਾਸਪੁਰ ਤੋਂ Express news net ਲਈ ਮੈਂ ਤੁਹਾਡਾ ਆਪਣਾ ਰਜੇਸ਼ ਪੰਡਤ, ਧੰਨਵਾਦ।